ਬੀਤੇ ਦਿਨੀ ਬਾਬਾ ਸਾਹਿਬ ਜੀ ਦੀ ਹੋਈ ਬੇਅਦਬੀ ਦੇ ਮਾਮਲੇ ਵਿੱਚ ਸਮੂਹ ਦਲਿਤ ਸਮਾਜ ਵੱਲੋਂ ਮੁਲਜ਼ਮਾਂ ਵਿਰੁੱਧ ਕਾਰਵਾਈ ਨੂੰ ਲੈ ਕੇ ਅਤੇ ਬਾਬਾ ਸਾਹਿਬ ਜੀ ਦੇ ਬੁੱਤਾਂ ਦੀ ਸੁਰੱਖਿਆ ਨੂੰ ਲੈ ਕੇ ਪੁਲਿਸ ਫੋਰਸ ਨੂੰ ਤਾਇਨਾਤ ਕਰਨ ਦੀ ਮੰਗ ਕੀਤੀ ਗਈ ਸੀ, ਪਰ ਦੋ ਦਿਨ ਬੀਤ ਜਾਣ ਦੇ ਬਾਅਦ ਵੀ ਅਜੇ ਤੱਕ ਫਗਵਾੜਾ ਸ਼ਹਿਰ ਵਿਖੇ ਲੱਗੇ ਬਾਬਾ ਸਾਹਿਬ ਜੀ ਦੇ ਬੁੱਤਾਂ ਦੀ ਸੁਰੱਖਿਆ ਲਈ ਕਿਸੇ ਵੀ ਪੁਲਿਸ ਕਾਂਸਟੇਬਲ ਦੀ ਡਿਊਟੀ ਨਹੀਂ ਲਗਾਈ ਗਈ, ਜਿਸ ਦੇ ਰੋਸ ਵਜੋਂ ਅੰਬੇਦਕਰ ਸਭਾ, ਸ੍ਰੀ ਗੁਰੂ ਰਵਿਦਾਸ ਸਭਾ, ਬੁੱਧ ਸਭਾ ਅਤੇ ਵਾਲਮੀਕੀ ਸਭਾ ਵੱਲੋਂ ਨਾਇਬ ਤਹਿਸੀਲਦਾਰ ਫਗਵਾੜਾ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਦੌਰਾਨ ਆਗੂਆਂ ਨੇ ਕਿਹਾ ਕਿ ਜੇਕਰ ਐਤਵਾਰ ਤੱਕ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਸਮੂਹ ਜਥੇਬੰਦੀਆਂ ਵੱਲੋਂ ਅਗਲੀ ਰਣਨੀਤੀਆਂ ਤਿਆਰ ਕਰਕੇ ਪੰਜਾਬ ਬੰਦ ਦੀ ਕਾਲ ਦੇਣਗੀਆਂ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੇਖੋ ਇਸ ਖਬਰ ਵਿੱਚ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਅੱਜ ਫਗਵਾੜੇ ਦੇ ਵਿੱਚ ਜਿਹੜਾ ਪ੍ਰਸ਼ਾਸਨ ਔਰ ਅ, ਜਿਹੜਾ ਅ, ਇਸ ਟਾਈਮ ਜਿਹੜੀ ਰਾਜ ਕਰ ਰਹੀ ਸਰਕਾਰ, ਉਹ ਸੈਂਟਰ ਦੀ ਸਰਕਾਰ ਦਾ ਜਿਹੜਾ ਚਿਹਰਾ ਨੰਗਾ ਹੋ ਗਿਆ ਕਿ ਜਿਸ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਜਿਹੜੇ ਸਟੈਚੂ ਲੱਗੇ ਪਏ ਆ ਫਗਵਾੜੇ 'ਚ ਅਠਾਰਾਂ, ਉਹਨਾਂ ਦੀ ਰੱਖਿਆ ਕਰਨ ਲਈ ਸਰਕਾਰ ਦੇ ਕੋਲ, ਪ੍ਰਸ਼ਾਸਨ ਦੇ ਕੋਲ ਇਸ ਟਾਈਮ ਮੁਲਾਜ਼ਮ ਨਹੀਂ ਹੈਗੇ। ਇਹ ਬਿਲਕੁਲ ਨਾਕਾਮੀ ਹੈ ਜਿਹੜੀ ਸਰਕਾਰ ਦੀ, ਭਗਵੰਤ ਸਿੰਘ ਮਾਨ ਦੀ ਹੈ, ਕਿਉਂਕਿ ਜਿਨ੍ਹਾਂ ਨੇ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀਆਂ ਫੋਟੋਆਂ ਤੱਕ ਤਾਂ ਲਵਾ ਲਈਆਂ, ਪਰ ਉਹਨਾਂ ਦੇ ਸਟੈਚੂਆਂ ਦੀ ਰੱਖਿਆ ਕਰਨ ਲਈ ਉਹਨਾਂ ਦੇ ਕੋਲ ਪ੍ਰਸ਼ਾਸਨ ਨਹੀਂ ਹੈਗਾ। ਮੈਂ ਇਹ ਨਿੰਦਾ ਕਰਦਾ ਔਰ ਅਸੀਂ ਅ, ਜਿੰਨੇ ਦਲਿਤ ਸਮਾਜ, ਜਿੰਨੇ ਵੀ ਫਗਵਾੜਾ ਦੇ ਵਿੱਚ ਜਿੰਨੀਆਂ ਜਥੇਬੰਦੀਆਂ ਦਲਿਤ ਸਮਾਜ ਦੀਆਂ, ਸਾਰੀਆਂ ਹੀ ਜੇਕਰ ਦੋ ਦਿਨਾਂ ਦੇ ਵਿੱਚ ਅ, ਅ, ਸਟੈਚੂ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਸਟੈਚੂਆਂ ਦੇ ਅ, ਸੁਰੱਖਿਆ ਨਾ ਕੀਤੀ ਗਈ, ਮੁਲਾਜ਼ਮ ਨਾ ਲਾਏ ਗਏ, ਤਾਂ ਬੰਦ ਦੀ ਕਾਲ ਦੇਵਾਂਗੇ ਫਗਵਾੜੇ ਦੀ ਔਰ ਪੂਰੇ ਪੰਜਾਬ ਦੇ ਵਿੱਚ ਇਹ ਅੰਦੋਲਨ ਚੱਲੇਗਾ।
ਇੱਕ ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਮੰਗ ਕੀਤੀ ਗਈ ਕਿ ਫਗਵਾੜਾ ਔਰ ਫਗਵਾੜੇ ਦੇ ਆਸ-ਪਾਸ ਦੇ ਜਿੰਨੇ ਵੀ ਬਾਬਾ ਸਾਹਿਬ ਅੰਬੇਡਕਰ ਦੇ ਸਟੈਚੂ ਆ, ਉਹਦੀ ਸੁਰੱਖਿਆ ਨੂੰ ਜਿਹੜਾ ਯਕੀਨੀ ਬਣਾਇਆ ਜਾਵੇ। ਕੱਲ ਸਾਡੀ ਗੁਰੂ ਰਵਿਦਾਸ ਮੰਦਿਰ ਚੱਕ ਹਕੀਮ ਫਗਵਾੜਾ ਵਿਖੇ ਇੱਕ ਮੀਟਿੰਗ ਹੋਈ ਸੀ। ਉਸ ਮੀਟਿੰਗ ਦੇ ਵਿੱਚ ਇਹ ਨਿਰਣੇ ਲਿਆ ਗਿਆ ਸੀ ਕਿ ਦੋ ਦਿਨ ਦਾ ਜਿਹੜਾ ਟਾਈਮ ਹੈ ਉਹ ਅਸੀਂ ਦੇਖਾਂਗੇ, ਜੇਕਰ ਐਤਵਾਰ ਤੱਕ ਜਿਹੜੇ ਜਿੰਨੇ ਵੀ ਸਟੈਚੂ ਜਿਹੜੇ ਬਾਬਾ ਸਾਹਿਬ ਅੰਬੇਡਕਰ ਦੇ ਉਹ ਨਹੀਂ ਸੁਰੱਖਿਅਤ ਹੁੰਦੇ, ਉੱਥੇ ਫੋਰਸ ਨਹੀਂ ਲੱਗਦੀ, ਉਹਦੀ ਰਾਖੀ ਨਹੀਂ ਹੁੰਦੀ, ਤਾਂ ਸੋਮਵਾਰ ਤੋਂ ਫਿਰ ਜਿਹੜੀ ਕੋਈ ਫਗਵਾੜਾ ਬੰਦ ਦੀ ਜਿਹੜੀ ਕਾਲ ਹੈ ਉਹ ਕੀਤੀ ਜਾਏਗੀ। ਪਰ ਸਾਡੀ ਇਸ ਗੱਲ ਨੂੰ ਪ੍ਰਸ਼ਾਸਨ ਜਿਹੜਾ ਬਿਲਕੁਲ ਢਿੱਲੇ ਤਰੀਕੇ ਨਾਲ ਜਿਹੜਾ ਇਹਨੂੰ ਫੇਸ ਕਰ ਰਿਹਾ, ਕਿਉਂਕਿ ਜਦੋਂ ਕੱਲ ਗੁਰੂ ਰਵਿਦਾਸ ਮੰਦਿਰ ਚੱਕ ਹਕੀਮ ਫਗਵਾੜਾ ਵਿਖੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਬਹੁਜਨ ਸਮਾਜ ਦੇ ਸੰਗਠਨਾਂ ਦੇ ਸਾਥੀ ਇਕੱਠੇ ਹੋਏ, ਅਸੀਂ ਬੰਦ ਦੀ ਕਾਲ ਜਿਹੜੀ ਜਲੰਧਰ ਹੈ ਉਹਦਾ ਸਮਰਥਨ ਕੀਤਾ, ਪਰ ਫਗਵਾੜਾ ਬੰਦ ਦੀ ਕਾਲ ਨਹੀਂ ਦਿੱਤੀ। ਔਰ ਇਸੇ ਕਰਕੇ ਨਹੀਂ ਦਿੱਤੀ ਸੀ ਕਿ ਫਗਵਾੜੇ ਦਾ ਪ੍ਰਸ਼ਾਸਨ ਜਿਹੜਾ ਪ੍ਰਬੰਧ ਕਰੇ ਕਿ ਜਿਹੜੇ ਸਟੈਚੂ ਆ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਸੋ ਸਾਡੀ ਅੱਜ ਸਾਰਾ ਡੈਲੀਗੇਟ ਸੈਸ਼ਨ ਬਹੁਜਨ ਸਮਾਜ ਦਾ, ਉਹ ਅੱਜ ਦੇ ਤਹਿਸੀਲਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਕਿ ਦੋ ਦਿਨ ਦੇ ਅੰਦਰ ਸਾਰੇ ਜਿੰਨੇ ਸਟੈਚੂ ਹੈਗੇ, ਅਠਾਰਾਂ ਸਟੈਚੂ ਆ ਫਗਵਾੜਾ ਔਰ ਫਗਵਾੜਾ ਦੇ ਆਸ-ਪਾਸ, ਉਹਨਾਂ ਦੀ ਸੁਰੱਖਿਆ ਨੂੰ ਜਿਹੜਾ ਯਕੀਨੀ ਬਣਾਇਆ ਜਾਵੇ।